ਇਹ ਜਿੰਨੇ ਜਿੰਨੇ ਅਕਾਲੀ ਦਲ ਦੇ ਪ੍ਰਧਾਨ ਰਹੇ ਸੀ, ਇਹ ਜਿੰਨਾ ਚਿਰ ਰਹੇ ਕਦੀ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਦਾ ਨਾਮ ਨਾਲ ਨਹੀਂ ਜੁੜਿਆ ਸੀ। ਜਦੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਹੋ ਗਿਆ, ਇਹ ਬਾਦਲ ਦਾ ਨਾਮ ਕਿੱਦਾਂ ਨਾਲ ਜੁੜ ਗਿਆ?
ਵੀ ਸ਼੍ਰੋਮਣੀ ਕਮੇਟੀ ਦੀ ਟਿਕਟ ਜਿਹਨੂੰ ਦਿੱਤੀ ਜਾਊਗੀ, ਸਾਰਾ ਟੱਬਰ ਅੰਮ੍ਰਿਤਧਾਰੀ ਹੋਊਗਾ।
ਅੱਛਾ, ਇਹ ਇਹ ਪਹਿਲੀ ਸ਼ਰਤ ਹੁੰਦੀ ਸੀ।
ਅਕਾਲੀ ਅਕਾਲੀ ਦਲ ਦੀ ਜਿਹਨੂੰ ਟਿਕਟ, ਹਾਂ ਹਾਂ, ਅਕਾਲੀ ਦਲ ਦਾ ਜਿਹੜਾ ਇਲੈਕਸ਼ਨ ਲੜੂਗਾ ਐਮ ਐਲ ਏ ਦੀ, ਉਹ ਅੰਮ੍ਰਿਤਧਾਰੀ ਹੋਊਗਾ, ਉਹ ਨਿਤਨੇਮੀ ਹੋਊਗਾ, ਉਹ ਜੇਲ੍ਹ ਗਿਆ ਹੋਊਗਾ, ਇਹ ਸ਼ਰਤ ਹੁੰਦੀ ਸੀ।
ਅੱਛਾ, ਹੂੰ, ਠੀਕ ਹੈ। ਅੱਛਾ, ਇਹ ਵੀ ਸ਼ਰਤ ਹੁੰਦੀ ਸੀ। ਵੱਡੀ ਗੱਲ ਕਰਦਾ, ਤੁਸੀਂ Punjab ਦਾ ਮੁੱਖ ਮੰਤਰੀ ਚਿਹਰਾ ਵੀ ਬਣ ਗਏ ਸੀ ਇੱਕ ਵੇਲੇ।
ਅਤੇ ਮੈਨੂੰ ਟਿਕਟ ਪਤਾ ਨਹੀਂ, ਅਤੇ ਮੈਨੂੰ ਮੈਨੂੰ ਟਿਕਟ ਤੁੜ ਸਾਹਿਬ ਨੇ ਸਿਰਫ ਇਸ ਕਰਕੇ ਨਹੀਂ ਸੀ ਦਿੱਤੀ ਵੀ ਲੋਕ ਕਹਿਣਗੇ ਵੀ ਆਪਣੇ ਜਵਾਈ ਨੂੰ ਟਿਕਟ ਦੇ ਦਿੱਤੀ।
ਹੂੰ, ਜਵਾਈ ਨੂੰ ਦੇ ਦਿੱਤੀ। ਕੀ ਲੱਗਦਾ ਤੁਹਾਨੂੰ ਛੋਟੇਪੁਰ ਸਾਹਿਬ, ਫਿਰ ਜਦੋਂ ਇਹ ਇਹਨਾਂ ਦੇ ਹੱਥਾਂ ਵਿੱਚ ਚਲੀ ਗਈ ਸੀਗੀ, ਉਸ ਟਾਈਮ ਜੇ ਤੁਸੀਂ ਲੋਕਾਂ ਨੇ ਇਹ ਸੁਧਾਰ ਲੈ ਸ਼ੁਰੂ ਕੀਤੀ ਹੁੰਦੀ ਤਾਂ ਅੱਜ ਇੰਨਾ ਮਾੜਾ ਸਮਾਂ ਨਾ ਆਉਂਦਾ ਦਿਨ।
ਮੈਂ ਤਾਂ ਮੈਂ ਤਾਂ ਮੈਂ ਤਾਂ ਵੀਰ ਉਦੋਂ ਦਾ ਇੱਕ ਪਾਸੇ ਆ, ਮੇਰੇ ਭਰਾਵਾਂ ਨੂੰ ਥੋੜ੍ਹਾ ਜਿਹਾ ਲੇਟ ਯਾਦ ਆਈ ਆ।
ਹੂੰ ਹੂੰ
ਦੇਰ ਆਏ ਦਰੁਸਤ ਆਏ, ਹੁਣ ਇਹੀ ਕਹਿ ਸਕਦੇ ਹਾਂ, ਕਿਉਂਕਿ ਜੇ ਬਰਗਾੜੀ ਵੇਲੇ ਹੀ ਸਾਰੇ ਬਾਹਾਂ ਖੜ੍ਹੀਆਂ ਕਰ ਦਿੰਦੇ ਤਾਂ ਅੱਜ ਕੌਮ ਦਾ ਇਹ ਹਾਲ ਨਹੀਂ ਸੀ ਹੋਣਾ।
ਹੂੰ ਹੂੰ Punjab ਦੇ ਉਹ ਪੰਥਕ ਤੇ ਕੱਟੜ ਅਕਾਲੀ ਆਗੂ ਜਿਨ੍ਹਾਂ ਨੇ ਹੁਣ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਝੰਡਾ ਬੁਲੰਦ ਕਰ ਲਿਆ, ਉਹਨਾਂ ਚੋਂ ਇੱਕ ਨੇ ਸਰਦਾਰ ਸੁੱਚੇ ਸਿੰਘ ਛੋਟੇਪੁਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਛੋਟੇਪੁਰ ਸਾਹਿਬ, ਇਹ ਸ਼੍ਰੋਮਣੀ ਅਕਾਲੀ ਦਲ ਇੱਕ ਸੌ ਚਾਰ ਸਾਲ ਦੀ ਪਾਰਟੀ, ਕੀ ਮਹਿਸੂਸ ਕਰਦੇ ਹੋ, ਕਦੋਂ ਇਹ ਨਿਗਾਰ ਵੱਲ ਜਾਣੀ ਸ਼ੁਰੂ ਹੋ ਗਈ ਸੀ?
ਐਕਚੁਅਲੀ ਤਾਂ ਨਗਾਰਵਾਲ ਜੀ ਉਦੋਂ ਜਾਣੀ ਸ਼ੁਰੂ ਹੋ ਗਈ ਜਦੋਂ ਜਥੇਦਾਰਾਂ ਕੋਲੋਂ ਅਤੇ ਸੰਤਾਂ ਸਾਧੂਆਂ ਤੋਂ, ਇਹ ਸਰਮਾਏਦਾਰਾਂ ਕੋਲ ਜਦੋਂ ਇਹ ਪਾਰਟੀ ਆ ਗਈ, ਉਹਨਾਂ ਨੇ ਆਪਣਾ ਸੈਲਫ ਅੱਗੇ ਰੱਖਿਆ ਅਤੇ ਜਿਹੜਾ ਗੌਰਵਮਈ ਇਤਿਹਾਸ ਸੀ ਕੁਰਬਾਨੀਆਂ ਭਰਿਆ, ਇਸ ਕੌਮ ਵਿੱਚ ਕੁਰਬਾਨੀ ਦੀ ਕਦਰ ਹੁੰਦੀ ਸੀ। ਉਹ ਜਦੋਂ ਸਾਰਾ ਕੁਝ ਛੱਡ ਗਏ, ਪਰਿਵਾਰਵਾਦ ਨੂੰ ਅੱਗੇ ਲਿਆਂਦਾ, ਉਦੋਂ ਨਿਗਾਰ ਆਉਣਾ ਸ਼ੁਰੂ ਹੋ ਗਿਆ।
ਜਿਹੜਾ ਤੁਸੀਂ ਕਹਿ ਰਹੇ ਹੋ ਵੀ ਸਰਮਾਏਦਾਰਾਂ ਦੇ ਹੱਥਾਂ ਚਲੀ ਗਈ ਇਹ, ਉਹ ਸਰਮਾਏਦਾਰਾਂ ਦੇ ਨਾਮ
ਉਹ ਤੁਹਾਨੂੰ ਸਾਰਿਆਂ ਨੂੰ ਪਤਾ ਜੀ, ਜਿੰਨਾ ਸਰਮਾਏਦਾਰਾਂ ਦੀ ਬਦੌਲਤ ਅੱਜ ਅਕਾਲੀ ਦਲ ਦੀਆਂ ਜ਼ਮਾਨਤਾਂ ਜ਼ਬਤ ਹੋ ਰਹੀਆਂ ਨੇ, ਕੋਈ ਬੰਦਾ ਜਿੱਤ ਨਹੀਂ ਰਿਹਾ, ਕੋਈ ਬੰਦਾ ਇਹਨਾਂ ਨੂੰ ਪਸੰਦ ਨਹੀਂ ਕਰ ਰਿਹਾ। ਉਹਨਾਂ ਦਾ ਨਾਂ ਲੈਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹਨਾਂ ਨੇ ਨੁਕਸਾਨ ਹੀ ਇੰਨਾ ਕਰ ਦਿੱਤਾ ਕੌਮ ਦਾ। ਜਿੰਨਾ ਕੁਝ
ਸੁਰਜੀਤ ਸਿੰਘ ਬਰਨਾਲਾ ਨੂੰ ਸਰਮਾਏਦਾਰ ਮੰਨਦੇ ਹੋ?
ਬਰਨਾਲਾ ਵਿੱਚ ਆਇਆ ਸੀਗਾ, ਪਰ ਬਰਨਾਲਾ ਵੀ ਇੰਡੀਪੈਂਡੈਂਟ ਨਹੀਂ ਚੱਲ ਸਕਿਆ, ਉਹ ਦਿੱਲੀ ਵੱਲ ਜ਼ਿਆਦਾ ਦੇਖਦਾ ਸੀ ਉਸ ਵੇਲੇ, ਉਹਦੇ ਕਰਕੇ ਅਦਰਵਾਈਜ਼ ਬਰਨਾਲਾ ਇਹਨਾਂ ਨਾਲੋਂ ਬੈਟਰ ਸੀਗਾ।
ਹੂੰ ਆਪਾਂ ਇੱਕ ਹੋਰ ਗੱਲ ਆਉਂਦੀ ਹੈ ਮੇਰੇ ਜ਼ਿਹਨ 'ਚ ਬਈ, ਜਿਵੇਂ ਹਰਚੰਦ ਸਿੰਘ ਲੌਂਗੋਵਾਲ, ਮਾਸਟਰ ਤਾਰਾ ਸਿੰਘ, ਸੰਤ ਫਤਿਹ ਸਿੰਘ, ਜਥੇਦਾਰ ਮੋਹਨ ਸਿੰਘ ਤੁੜ, ਇਹ ਜਿੰਨੇ ਜਿੰਨੇ ਅਕਾਲੀ ਦਲ ਦੇ ਪ੍ਰਧਾਨ ਰਹੇ ਸੀ, ਇਹ ਜਿੰਨਾ ਚਿਰ ਰਹੇ ਕਦੀ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਦਾ ਨਾਮ ਨਾਲ ਨਹੀਂ ਜੁੜਿਆ ਸੀ। ਜਦੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਹੋ ਗਿਆ, ਇਹ ਬਾਦਲ ਦਾ ਨਾਮ ਕਿੱਦਾਂ ਨਾਲ ਜੁੜ ਗਿਆ?
ਵੇਖੋ, ਜਦੋਂ ਇਹਨਾਂ punjabi ਪਾਰਟੀ ਬਣਾ ਦਿੱਤੀ, ਮੋਗੇ ਦੇ ਵਿੱਚ ਕਾਨਫਰੰਸ ਕਰਕੇ ਅਕਾਲੀ ਦਲ ਦਾ ਮੂਲ ਹੀ ਛੱਡ ਦਿੱਤਾ।
ਹੂੰ ਹੂੰ ਹੂੰ
ਅਕਾਲੀ ਦਲ ਜਦੋਂ ਅਸੀਂ ਕਾਲਜਾਂ ਤੋਂ ਹਟ ਕੇ ਅਕਾਲੀ ਦਲ 'ਚ ਸ਼ਾਮਲ ਹੋਏ ਸੀ, ਜਿਹੜਾ ਅਕਾਲੀ ਦਲ ਦਾ ਵਿਧਾਨ ਸੀ ਉਹ 'ਚ ਲਿਖਿਆ ਹੋਇਆ ਸੀ ਵੀ ਸ਼੍ਰੋਮਣੀ ਕਮੇਟੀ ਦੀ ਟਿਕਟ ਜਿਹਨੂੰ ਦਿੱਤੀ ਜਾਊਗੀ, ਸਾਰਾ ਟੱਬਰ ਅੰਮ੍ਰਿਤਧਾਰੀ ਹੋਊਗਾ।
ਹੂੰ
ਅਕਾਲੀ ਅਕਾਲੀ ਦਲ ਦੀ ਜਿਹਨੂੰ ਟਿਕਟ, ਹਾਂ ਹਾਂ, ਅਕਾਲੀ ਦਲ ਦਾ ਜਿਹੜਾ ਇਲੈਕਸ਼ਨ ਲੜੂਗਾ ਐਮ ਐਲ ਏ ਦੀ, ਉਹ ਅੰਮ੍ਰਿਤਧਾਰੀ ਹੋਊਗਾ, ਉਹ ਨਿਤਨੇਮੀ ਹੋਊਗਾ, ਉਹ ਜੇਲ੍ਹ ਗਿਆ ਹੋਊਗਾ।
ਅੱਛਾ, ਇਹ ਇਹ ਪਹਿਲੀ ਸ਼ਰਤ ਹੁੰਦੀ ਸੀ। ਅੱਛਾ। ਹੂੰ ਠੀਕ ਹੈ। ਅੱਛਾ, ਇਹ ਵੀ ਸ਼ਰਤ ਹੁੰਦੀ ਸੀ।
ਇਹ ਸ਼ਰਤ ਹੁੰਦੀ ਸੀ।
ਠੀਕ ਹੈ।
ਉਹਦੀਆਂ ਉਹਦੇ ਸਾਧਨ ਜਿਹੜੇ ਆ ਠੀਕ ਠਾਕ ਹੋਣਗੇ, ਉਹਨੂੰ ਦੱਸਣਾ ਪਊਗਾ ਵੀ ਮੇਰੇ ਕੋਲ ਮੇਰੇ ਸਾਧਨ ਕੀ ਆ, ਲੋਕਾਂ ਦੀਆਂ ਜੇਬਾਂ ਫੋਲਣ ਵਾਲਾ ਨਹੀਂ ਪੂੰਜੀਵਾਦ।
ਪੂੰਜੀਵਾਦੀ ਨਹੀਂ ਹੋਣਾ ਚਾਹੀਦਾ। ਹੂੰ
ਇਹ ਗੱਲਾਂ ਅਕਾਲੀ ਦਲ ਦੇ ਵਿਧਾਨ 'ਚ ਸੀਗੀਆਂ ਜਦੋਂ ਤੱਕ ਜਥੇਦਾਰ ਜ ਜ਼ਿਲ੍ਹੇ ਆਪਣੇ ਪ੍ਰਧਾਨ ਸੀਗੇ ਅਕਾਲੀ ਦਲ ਦੇ।
ਜੀ। ਹੂੰ
ਉਹ ਸਾਰੀਆਂ ਰਵਾਇਤਾਂ ਖਤਮ ਹੋ ਗਈਆਂ। ਮੇਰੀ ਰਵਾਇਤ ਤੁਹਾਡੇ ਸਾਹਮਣੇ ਆ ਵੀ ਮੈਂ ਕਾਲਜ 'ਚ ਸਟੂਡੈਂਟ ਲੀਡਰ ਰਿਹਾ ਚਾਰ ਸਾਲ, ਪਿੰਡ ਦਾ ਸਰਪੰਚ, ਬਲਾਕ ਸੰਮਤੀ ਦਾ ਚੇਅਰਮੈਨ, ਲੈਂਡ ਮਾਰਗੇਜ ਬੈਂਕ ਦਾ ਚੇਅਰਮੈਨ, ਐਸ ਜੀ ਪੀ ਸੀ ਦਾ ਮੈਂਬਰ, ਅਤੇ ਮੈਨੂੰ ਟਿਕਟ ਪਤਾ ਨਹੀਂ, ਅਤੇ ਮੈਨੂੰ ਮੈਨੂੰ ਟਿਕਟ ਤੁੜ ਸਾਹਿਬ ਨੇ ਸਿਰਫ ਇਸ ਕਰਕੇ ਨਹੀਂ ਸੀ ਦਿੱਤੀ ਵੀ ਲੋਕ ਕਹਿਣਗੇ ਵੀ ਆਪਣੇ ਜਵਾਈ ਨੂੰ ਟਿਕਟ ਦੇ ਦਿੱਤੀ।
ਹੂੰ ਹੂੰ ਮੈਂ ਤਾਂ ਵੱਡੀ ਗੱਲ ਕਰਦਾ, ਤੁਸੀਂ Punjab ਦਾ ਮੁੱਖ ਮੰਤਰੀ ਚਿਹਰਾ ਵੀ ਬਣ ਗਏ ਸੀ ਇੱਕ ਵੇਲੇ। ਹੂੰ ਜਵਾਈ ਨੂੰ ਦੇ ਦਿੱਤੀ। ਹਾਂ,
ਕਿੱਥੇ ਉਹ ਅਤੇ ਕਿੱਥੇ ਇਹ। ਅੱਜ ਕੋ ਅੱਜ ਕੋਈ ਰਿਸ਼ਤੇਦਾਰ ਰਿਹਾ ਹੀ ਨਹੀਂ ਜਿਹਦੀ ਕੋਈ ਕੁਰਬਾਨੀ ਕੋਈ ਨਹੀਂ ਗੀ, ਨਾ ਮੁੰਡੇ ਦੀ, ਨਾ ਜਵਾਈ ਦੀ, ਨਾ ਮੁੰਡੇ ਦੇ ਸਾਲੇ ਦੀ, ਨਾ ਨੂੰਹ ਦੀ।
ਮਤਲਬ ਨੈਤਿਕ ਕਦਰਾਂ ਕੀਮਤਾਂ ਸੀ ਉਸ ਵੇਲੇ। ਹੂੰ
ਕੋਈ ਇੱਕ ਦਿਨ ਵੀ ਨਹੀਂ ਕਿਤੇ ਕਿਸੇ ਜੇਲ੍ਹ 'ਚ ਗਏ, ਕੋਈ ਕੁਰਬਾਨੀ ਨਹੀਂ ਗੀ। ਸਾਰੇ ਵਜ਼ੀਰ ਨੇ, ਨਿਗਾਰ ਤੋਂ ਆਇਆ ਵਾ।
ਹੂੰ ਸੱਤਾ ਮਾਣ ਰਹੇ ਨੇ ਸਾਰੇ।
ਹਾਂਜੀ,
ਕੀ ਲੱਗਦਾ ਤੁਹਾਨੂੰ ਛੋਟੇਪੁਰ ਸਾਹਿਬ, ਫਿਰ ਜਦੋਂ ਇਹ ਇਹਨਾਂ ਦੇ ਹੱਥਾਂ ਵਿੱਚ ਚਲੀ ਗਈ ਸੀਗੀ, ਉਸ ਟਾਈਮ ਜੇ ਤੁਸੀਂ ਲੋਕਾਂ ਨੇ ਇਹ ਸੁਧਾਰ ਲਹਿਰ ਸ਼ੁਰੂ ਕੀਤੀ ਹੁੰਦੀ ਤਾਂ ਅੱਜ ਇੰਨਾ ਮਾੜਾ ਸਮਾਂ ਨਾ ਆਉਂਦਾ ਦਿਨ।
ਮੈਂ ਤਾਂ ਮੈਂ ਤਾਂ ਮੈਂ ਤਾਂ ਵੀਰ ਉਦੋਂ ਦਾ ਹੀ ਪਾਸੇ ਆ।
ਹੂੰ ਹੂੰ
ਮੇਰੇ ਭਰਾਵਾਂ ਨੂੰ ਥੋੜ੍ਹਾ ਜਿਹਾ ਲੇਟ ਯਾਦ ਆਈ ਆ, ਦੇਰ ਆਏ ਦਰੁਸਤ ਆਏ, ਹੁਣ ਇਹੀ ਕਹਿ ਸਕਦੇ ਹਾਂ, ਕਿਉਂਕਿ ਜੇ ਬਰਗਾੜੀ ਵੇਲੇ ਹੀ ਸਾਰੇ ਬਾਹਾਂ ਖੜ੍ਹੀਆਂ ਕਰ ਦਿੰਦੇ ਤਾਂ ਅੱਜ ਕੌਮ ਦਾ ਇਹ ਹਾਲ ਨਹੀਂ ਸੀ ਹੋਣਾ।
ਹੂੰ ਹੂੰ ਬਿਲਕੁਲ ਠੀਕ ਹੈ। ਕੀ ਲੱਗਦਾ ਹੁਣ ਇਕੱਲੇ ਆਪਾਂ ਜੇ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਜੇਕਰ ਹਟਾ ਦਿੰਨੇ ਆ ਤਾਂ ਇਹ ਜਿਹੜੇ ਸ਼੍ਰੋਮਣੀ ਅਕਾਲੀ ਦਲ ਕੁਰਬਾਨੀਆਂ ਵਾਲੀ ਪਾਰਟੀ ਹੈ, ਦਲ ਹੈ, ਮੁੜ ਉਸ ਲੀਹ ਤੇ ਆ ਜਾਏਗਾ ਇਕੱਲੇ ਬਾਦਲ ਪਰਿਵਾਰ ਨੂੰ ਹਟਾਉਣ ਨਾਲ, ਲਾਂਭੇ ਕਰਨ ਨਾਲ?
ਦੇਖੋ, ਮੈਂ ਨਹੀਂ, ਮੇਰਾ ਕੋਈ ਉਹਦੇ ਨਾਲ ਜਾਤੀ ਵਿਰੋਧਤਾ ਨਹੀਂ ਗੀ।
ਹੂੰ
ਅਕਾਲੀ ਦਲ ਦਾ ਪ੍ਰਧਾਨ ਜਦੋਂ ਜਿੱਤਦਾ ਵਾ ਤਾਂ ਉਹਨੂੰ ਹਾਰ ਪੈਂਦੇ ਆ।
ਹੂੰ
ਜਦੋਂ ਅਕਾਲੀ ਦਲ ਪ੍ਰਧਾਨ ਦੀ ਬਦੌਲਤ ਡਾਊਨ ਜਾਂਦਾ ਵਾ, ਅੱਜ ਬੱਚੇ ਬੱਚੇ ਨੂੰ ਪੁੱਛ ਲਓ, ਕਿਸੇ ਨੂੰ ਪੁੱਛ ਲਓ, ਉਹ ਕਹੂਗਾ ਜੀ ਸੁਖਬੀਰ ਦੇ ਹੁੰਦਾ ਅਕਾਲੀ ਦਲ ਨਹੀਂ ਉੱਠ ਸਕਦਾ, ਸੁਖਬੀਰ ਨੂੰ ਬਦਲ ਲਓ ਜੀ।
ਹੂੰ
ਕਿਸੇ ਫੰਕਸ਼ਨ 'ਚ ਚੱਲ ਜਾਓ, ਧਾਰਮਿਕ ਹੋਵੇ, ਸਮਾਜਿਕ ਹੋਵੇ, ਖੁਸ਼ੀ ਦਾ ਹੋਵੇ, ਗਮੀ ਦਾ, ਜਾ ਕੇ ਪੁੱਛੀਏ ਜੀ, ਉਹ ਨਹੀਂ ਜੀ ਨਹੀਂ ਅਕਾਲੀ ਦਲ ਓਨਾ ਚਿਰ ਨਹੀਂ ਉੱਠ ਸਕਦਾ ਜਦ ਤੱਕ ਇਹਨਾਂ ਤੁਹਾਨੂੰ ਖਹਿੜਾ ਛੁੱਟਦਾ। ਇਹ ਇੱਕ ਧਾਰਨਾ ਬਣ ਗਈ ਹੈ ਲੋਕਾਂ ਦੀ, ਔਰ ਲੋਕਾਂ ਨੇ ਦੱਸਤਾ ਪਿਛਲੇ ਦਸਾਂ ਸਾਲਾਂ ਦੇ ਵਿੱਚ ਜਿੰਨੀਆਂ ਇਲੈਕਸ਼ਨਾਂ ਹੋਈਆਂ ਨੇ ਜ਼ੀਰੋ 'ਤੇ ਆ ਗਿਆ ਅਕਾਲੀ ਦਲ।
ਹੂੰ ਹੂੰ ਹੂੰ
ਇਸ ਕਰਕੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਇਹੀ ਆ ਵੀ ਉਹਨਾਂ ਨੇ ਅੱਜ ਉਹਨਾਂ ਨੇ ਚਿੱਠੀ ਵੀ ਰਿਲੀਜ਼ ਕੀਤੀ ਹੈ, ਚਲੋ ਜਿਹਦੇ ਵਿੱਚ ਮੇਰਾ ਨਹੀਂ ਖਿਆਲ ਉਹ ਗੋਲਮੋਲ ਜਿਹੀਆਂ ਗੱਲਾਂ ਵੇਖੀਆਂ ਨੇ, ਕਿਸੇ ਨੇ ਕੋਈ ਦਿਲੋਂ ਪਸ਼ਚਾਤਾਪ ਨਹੀਂ ਕੀਤਾ, ਕਿਤੇ ਮਾਫੀ ਨਹੀਂ ਮੰਗੀ, ਕੋਈ ਗੱਲਬਾਤ ਨਹੀਂ।
ਹੂੰ
ਅੱਜ ਮੈਨੂੰ ਤਾਂ ਇੱਕ ਹੋਰ ਦੁੱਖ ਹੋਇਆ ਵਾ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਇਹਨਾਂ ਦਾ ਇੱਕ ਮੈਂਬਰ ਬਣ ਗਿਆ ਵਾ Core committee.
ਹੂੰ ਮੈਂਬਰ ਬਣ ਗਏ ਕੋਰ ਕਮੇਟੀ ਦਾ।
ਜਿੱਥੇ ਦੂਜੇ ਨੇ ਉੱਥੇ ਸ਼੍ਰੋਮਣੀ ਕਮੇਟੀ ਦਾ ਸ਼੍ਰੋਮਣੀ ਕਮੇਟੀ ਦਾ ਬੜਾ ਗੌਰਵਮਈ ਇਤਿਹਾਸ ਸੀ।
ਹੂੰ ਹੂੰ ਉਹਦਾ ਤਾਂ ਕਿਸੇ ਰਾਜਨੀਤਿਕ ਦਲ ਨਾਲ ਕੋਈ ਸੰਬੰਧ ਹੀ ਨਹੀਂ ਆ।
ਆ ਅੱਜ ਤੱਕ ਨਹੀਂ ਸੀ, ਅੱਜ ਤੱਕ ਨਹੀਂ ਸੀ।
ਹੂੰ ਅੱਛਾ, ਹੁਣ ਮੋਹਰ ਲੱਗ ਗਈ।
ਮੋਹਰ ਲੱਗ ਗਈ, ਹੁਣ ਤਾਂ ਨੰਬਰ ਇੱਕ 'ਤੇ ਆ ਗਿਆ ਜੀ, ਨਾਮੀਨੇਟਡ ਬਾਈ ਅਕਾਲੀ ਦਲ ਪ੍ਰਧਾਨ।
ਹੂੰ ਹੂੰ
ਸੋ ਬੜਾ ਦੁੱਖ ਆ। ਅਕਾਲ ਤਖਤ ਦੇ ਜਥੇਦਾਰ ਸਾਹਿਬ ਦੇ ਸਾਹਮਣੇ ਬਹੁਤ ਵੱਡੀ ਇਸ ਵੇਲੇ ਜ਼ਿੰਮੇਵਾਰੀ ਆ ਕਿ ਉਹ ਕੌਮ ਨੂੰ ਇਸ ਸੰਕਟ ਚੋਂ ਕਿਵੇਂ ਕੱਢਦਾ ਵਾ, ਔਰ ਲੀਡਰ ਉਹੀ ਹੁੰਦਾ ਜਿਹੜਾ ਕੌਮ ਨੂੰ ਸੰਕਟ ਦੇ ਵੇਲੇ ਅਗਵਾਈ ਕਰਕੇ ਉਸ ਸੰਕਟ ਚੋਂ ਕੱਢੇ।
ਹੂੰ ਹੂੰ ਇੱਕ ਚੀਜ਼ ਹੋਰ, ਇੱਕ ਸੌ ਚਾਰ ਸਾਲ ਦੀ ਪਾਰਟੀ ਹੋਵੇ ਤੇ ਇੱਕ ਸੌ ਚਾਰ ਸਾਲਾਂ ਦੇ ਐਡੇ ਵੱਡੇ ਇਤਿਹਾਸ 'ਚ ਤੁਸੀਂ ਪੰਜਾਬ ਦੇ ਤੇਈ ਜ਼ਿਲ੍ਹਿਆਂ 'ਚੋਂ ਹੀ ਨਹੀਂ ਬਾਹਰ ਨਿਕਲ ਪਾਏ। ਤੁਸੀਂ ਹਰਿਆਣੇ 'ਚ ਨਹੀਂ ਸਥਾਪਿਤ ਹੋ ਪਾਏ, ਰਾਜਸਥਾਨ 'ਚ ਨਹੀਂ ਹੋ ਪਾਏ, ਆਪਣੀ ਰਾਜਧਾਨੀ 'ਚ ਪੈਰ ਨਹੀਂ ਆਪਣੇ ਜਮਾ ਪਾਏ। ਚਲੋ ਦਿੱਲੀ ਤਾਂ ਫਿਰ ਦੂਰ ਆ ਜਾਂਦੀ ਹੈ। ਇਹ ਫੇਲੀਅਰ ਨਹੀਂ ਰਿਹਾ ਪਾਰਟੀ ਦਾ?
ਬੜਾ ਵੱਡਾ ਫੇਲੀਅਰ,
ਖੇਤਰੀ ਪਾਰਟੀ ਕਹਿ ਕੇ ਆਪਣੇ ਨੂੰ ਪ੍ਰਚਾਰੀ ਜਾਂਦੇ ਆ।
ਬੜਾ ਬਹੁਤ ਵੱਡਾ ਫੇਲੀਅਰ। ਇਹ ਤਾਂ ਬਾਦਲ ਸਾਹਿਬ ਕਿਸੇ ਵੇਲੇ ਕਹਿੰਦੇ ਸੀ ਵੀ ਹਰਿਆਣੇ ਦਾ ਤਾਂ ਪੰਜਾਬ ਦਾ ਗਵਰਨਰ ਇੱਕੋ ਚਾਹੀਦਾ ਵਾ, ਇਹ ਤਾਂ ਹੋਰ ਸਾਂਝਾਂ ਪੱਕੀਆਂ ਕਰਨੀਆਂ ਚਾਹੁੰਦੇ ਸੀ।
ਹੂੰ
ਇਹ ਤਾਂ ਤੁੜ ਸਾਹਿਬ ਨੇ ਉਦੋਂ ਕਿਹਾ ਵੀ ਬਿਲਕੁਲ ਨਹੀਂ, ਅਜਿਹਾ ਨਹੀਂ ਹੋ ਸਕਦਾ, ਪੰਜਾਬੀ ਸੂਬਾ ਹਾਂ ਕੁਰਬਾਨੀਆਂ ਦੇ ਕੇ ਬਣਾਇਆ, ਬੇਸ਼ੱਕ ਉਹ ਕੰਪਲੀਟ ਨਹੀਂ ਦਿੱਲੀ ਦੀ ਬੇਈਮਾਨੀ ਨੇ ਹੋਣ ਦਿੱਤਾ।
ਹੂੰ ਹੂੰ ਹੂੰ
ਇਸ ਕਰਕੇ ਉਹ ਤਾਂ ਉਹਨਾਂ ਨੇ ਹਮੇਸ਼ਾ ਸਪਸ਼ਟ ਗੱਲ ਕਰਦੇ ਸੀ।
ਹੂੰ ਦੋ ਦਿਨ ਪਹਿਲਾਂ ਦਿੱਲੀ 'ਚ ਫੰਕਸ਼ਨ ਹੋਇਆ, ਜਿਹੜਾ ਸੁਖਬੀਰ ਬਾਦਲ ਦਾ ਚੈਨਲ ਹੈ, ਉਸ ਚੈਨਲ ਵੱਲੋਂ ਭਾਜਪਾ ਦੇ ਇਕਬਾਲ ਸਿੰਘ ਲਾਲਪੁਰਾ ਨੂੰ ਸਨਮਾਨਿਤ ਕੀਤਾ ਗਿਆ, ਭਾਜਪਾ ਦੇ ਬੁਲਾਰੇ ਆਰ ਪੀ ਸਿੰਘ ਨੂੰ ਸਨਮਾਨਿਤ ਕੀਤਾ ਗਿਆ। ਇਹ ਕਿੱਧਰ ਇਸ਼ਾਰਾ?
ਦੇਖੋ ਜੀ, ਜਦੋਂ ਤੋਂ ਕੋਈ ਇਹਨਾਂ ਦੀ ਕੁਰਸੀ ਦੀ ਬਾਂਹ ਫੜਦਾ ਉਦੋਂ ਤੋਂ ਉਹਦੇ 'ਤੇ ਇਲਜ਼ਾਮ ਲਾ ਦਿੰਦੇ ਆ, ਕਾਂਗਰਸੀ ਹੋ ਗਿਆ ਜੀ, ਬੀਜੇਪੀ ਦਾ ਹੋ ਗਿਆ।
ਹੂੰ ਹੂੰ
ਆਪ ਇਹ ਸਾਰਾ ਕੁਝ ਹੀ ਨਾ ਇਹਨਾਂ ਦਾ ਸਾਰਾ ਪਿਛੋਕੜ, ਇਹਨਾਂ ਦੇ ਅੱਧੇ ਅੱਧੇ ਵਜ਼ੀਰਾਂ ਦਾ ਪਿਛੋਕੜ ਕਾਂਗਰਸੀ ਆ ਅਤੇ ਅੱਧਿਆਂ ਦਾ ਪਿਛੋਕੜ ਜਿਹੜਾ ਬੀਜੇਪੀ ਆ।
ਨਾਲੇ ਕਹਿੰਦੇ ਭਾਜਪਾ ਨਾਲ ਸਾਡਾ ਤੋੜ ਵਿਛੋੜਾ। ਹੂੰ
ਬੀਜੇਪੀ ਨੇ ਉਹਨਾਂ ਨੂੰ ਕੀ ਨਹੀਂ ਦਿੱਤਾ? ਬੀਜੇਪੀ ਨੇ ਬਾਦਲ ਸਾਹਿਬ ਨੂੰ ਸੈਂਟਰ 'ਚ ਵੀ ਖੜਿਆ, ਇਹਨਾਂ 'ਚ ਵੀ ਚੀਫ ਮਿਨਿਸਟਰ ਬਣਾਇਆ, ਨੌ ਨੂੰ ਸੈਂਟਰ 'ਚ ਬਣਾਇਆ, ਸੁਖਬੀਰ ਨੂੰ ਵੀ ਸੈਂਟਰ 'ਚ ਬਣਾਇਆ, ਅਤੇ ਸਾਰਾ ਕੁਝ ਉਹਨਾਂ ਦੇ ਉਹਨਾਂ ਇਹਨਾਂ ਨੂੰ ਦਿੱਤਾ।
ਨੂੰਹ ਨੂੰ ਵੀ ਬਣਾਇਆ ਸੈਂਟਰ ਮਿਨਿਸਟਰ ਨੂੰ। ਹੂੰ ਹੂੰ
ਅਤੇ ਹਾਲੀ ਵੀ ਇਹ ਆਪ ਸਮਝਦੇ ਆ ਵੀ ਅਸ ਇਹ ਆਪਣੇ ਮਤਲਬ ਵਾਸਤੇ ਬੀਜੇਪੀ ਕੋਲ ਚੱਲ ਜਾਣ, ਕਾਂਗਰਸ ਕੋਲ ਚੱਲ ਜਾਣ, ਵੱਡੇ ਬੰਦੇ ਆ, ਇਹਨਾਂ 'ਤੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ।
ਹੂੰ
ਕੋਈ ਬੰਦਾ ਸਿੱਖੀ ਦਾ ਵਾਸਤਾ ਪਾਏ, ਸੱਚ ਦੀ ਗੱਲ ਕਰੇ ਤਾਂ ਉਹਦੇ 'ਤੇ ਝੱਟ ਇਲਜ਼ਾਮ ਲਾ ਦਿੰਦੇ, ਕਿਉਂਕਿ ਇਹਨਾਂ ਕੋਲ ਸਾਧਨ ਬੜੇ ਆ, ਇਹਨਾਂ ਕੋਲ ਚੈਨਲ ਬੜੇ, ਇਹਨਾਂ ਕੋਲ ਸਾਧਨ ਬੜੇ ਆ, ਇਹ ਝੂਠ ਨੂੰ ਸੱਚ ਕਰਨ 'ਚ ਬੜੇ ਮਾਹਰ ਨੇ।
ਹੂੰ ਜੋ ਜੋ ਹੁਣ ਉਹ ਪ੍ਰਚਾਰ ਰਹੇ ਨੇ, ਭਾਵ ਸੁਖਬੀਰ ਸਿੰਘ ਬਾਦਲ ਤੁਹਾਡਾ ਜੋ ਪੱਚੀ ਦਾ ਪ੍ਰਚਾਰ ਕਰ ਰਿਹਾ ਕਿ ਸੁਖਦੇਵ ਢੀਂਡਸਾ ਵੀ ਉਹਦਾ ਪੁੱਤਰ ਮੋਹ 'ਚ ਫਸਿਆ ਹੋਇਆ ਸੀ, ਸਿਕੰਦਰ ਸਿੰਘ ਮਲੂਕਾ ਵੀ ਪੁੱਤਰ ਮੋਹ 'ਚ ਫਸਿਆ ਹੋਇਆ ਸੀ, ਪ੍ਰੇਮ ਸਿੰਘ ਚੰਦੂਮਾਜਰਾ ਵੀ ਫਸਿਆ ਹੋਇਆ ਸੀ, ਵੀ ਇਹ ਅਕਾਲੀ ਦਲ ਦਾ ਭਲਾ ਕਿੱਥੇ ਜਾਂਦੇ ਆ, ਇਹਦੇ ਬਾਰੇ ਕੀ ਕਹਿੰਦੇ ਹੋ?
ਦੇਖੋ, ਇਹ ਤਾਂ ਹੁਣ ਤੁਹਾਨੂੰ ਪਤਾ ਵੀ ਉਹਨਾਂ ਨੇ ਹੁਣ ਗਲਤੀਆਂ ਮੰਨੀਆਂ ਨੇ ਆਪਣੀਆਂ ਵੀ ਸਾਡੇ ਕੋਲ ਗਲਤੀਆਂ ਹੋਈਆਂ ਨੇ।
ਹੂੰ
ਬਾਕੀ ਜਿਹੜਾ ਉਹ ਵਾਰ-ਵਾਰ ਕਹੀ ਜਾਂਦੇ ਨੇ ਜੀ ਅਸੀਂ ਇਹਨਾਂ ਨੂੰ ਆਹ ਦਿੱਤਾ, ਇਹਨਾਂ ਨੂੰ ਆਹ ਦਿੱਤਾ। ਉਹ ਕੋਈ ਰਾਜੇ ਸੀਗੇ? ਜੇ ਬਾਦਲ ਜੇਲ੍ਹ 'ਚ ਗਿਆ ਸੀ ਤਾਂ ਇਹ ਵੀ ਜੇਲ੍ਹ 'ਚ ਗਏ ਸੀ, ਢੀਂਡਸਾ ਵੀ ਗਿਆ ਸੀ, ਦੂਜਾ ਵੀ ਗਿਆ ਸੀ।
ਹੂੰ
ਸੁਖਬੀਰ ਹੋਣੀ ਕਿੱਥੇ ਗਏ ਸੀ ਜਿਨ੍ਹਾਂ ਨੂੰ ਸਾਰਾ ਕੁਝ ਐਡਾ ਵੱਡਾ ਮੌਕਾ ਮਿਲਿਆ, ਜਿਹੜਾ ਪਿਛਲੇ ਕਿੰਨੇ ਸਾਲਾਂ ਦਾ ਉਹ ਪ੍ਰਧਾਨ ਅਤੇ ਡਿਪਟੀ ਮੁੱਖ ਮੰਤਰੀ ਵੀ ਬਣਿਆ, ਸੈਂਟਰ ਦਾ ਵਜ਼ੀਰ ਵੀ ਰਿਹਾ, ਉਹਦੀ ਕੀ ਕੁਰਬਾਨੀ ਹੈ?
ਹੂੰ ਹੂੰ
ਇਹ ਗਲਤ ਇਹਨਾਂ ਦੀ ਧਾਰਨਾ ਵੀ ਅਸੀਂ ਰਾਜੇ ਸਾਂ ਅਤੇ ਅਸੀਂ ਇਹਨਾਂ ਨੂੰ ਵੰਡਦੇ ਰਹੇ ਹਾਂ। ਨਾ, ਬਹੁਤ ਸਾਰੇ Punjab ਦੇ ਵਿੱਚ ਇਹੋ ਜਿਹੇ ਜਥੇਦਾਰ ਨੇ ਜਿਨ੍ਹਾਂ ਦੀ ਜੇਲ੍ਹ ਬਾਦਲ ਨਾਲੋਂ ਵੀ ਵੱਧ ਸੀ, ਪਰ ਉਹਨਾਂ ਨੂੰ ਕਿਸੇ ਨੇ ਪੁੱਛਿਆ ਹੀ ਨਹੀਂ।
ਹੂੰ
ਬਹੁਤ ਸਾਰੇ Punjab ਦੇ ਵਿੱਚ ਇਹੋ ਜਿਹੇ ਪਰਿਵਾਰ ਨੇ ਜਿਨ੍ਹਾਂ ਦੇ ਸਾਰੇ ਸਾਰੇ ਜੀਅ ਸੰਘਰਸ਼ਾਂ ਦੇ ਵਿੱਚ ਪੂਰੇ ਹੋ ਗਏ ਆ, ਉਹਨਾਂ ਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਗਾ।
ਹੂੰ ਹੂੰ
ਇਹ ਕਿਹੜੀ ਕੁਰਬਾਨੀ ਦੀ ਗੱਲ ਕਰਨ ਡਏ ਆ? ਚਾਹੀਦਾ ਤਾਂ ਇਹ ਸੀ, ਜੇ ਮੈਂ ਇਹਨਾਂ ਦੇ ਥਾਂ ਹੁੰਦਾ ਤਾਂ ਮੈਂ ਤਾਂ ਕਦੇ ਦਾ ਮਾਫੀ ਮੰਗ ਕੇ ਕਹਿਣਾ ਸੀ ਵੀ ਮੈਨੂੰ ਮਾਫ ਕਰੋ, ਮੇਰੇ ਗੁੱਡ ਡਿਲੀਵਰ ਨਹੀਂ ਕਰ ਸਕਿਆ, ਕੌਮ ਕੋਈ ਹੋਰ ਬੰਦਾ ਲੱਭ ਲੇ।
ਹੂੰ
ਕੁਰਬਾਨੀਆਂ ਵਾਲਿਆਂ ਦਾ ਇਤਿਹਾਸ ਆ, ਸਿੱਖ ਕੌਮ ਕੁਰਬਾਨੀ ਕਰਨ ਵਾਲਿਆਂ ਨੂੰ ਸਿਰ 'ਤੇ ਚੱਕਦੀ ਆ।
ਹੂੰ
ਜਿਹੜੇ ਅਹੁਦਿਆਂ ਨਾਲ ਚੰਬੜਦੇ ਆ ਲੋਕ, ਉਹਨਾਂ ਦਾ ਇਤਿਹਾਸ ਦੇ ਵਿੱਚ ਕਿਤੇ ਜ਼ਿਕਰ ਨਹੀਂ ਆਉਂਦਾ।
ਹੂੰ ਸ਼੍ਰੋਮਣੀ ਅਕਾਲੀ ਦਲ ਦਾ ਭਵਿੱਖ ਕੀ ਦੇਖਦੇ ਹੋ ਹੁਣ?
ਭਵਿੱਖ ਕਲਗੀਆਂ ਵਾਲੇ ਪਾਤਸ਼ਾਹ ਦਾ ਇਹ ਪੰਥ ਆ, ਇਹ ਤਾਂ ਸਾਰੇ ਵੀ ਅਸੀਂ ਵਿਕਾਊ ਹੋ ਜਾਈਏ ਤਾਂ ਵੀ ਸੱਚੇ ਪਾਤਸ਼ਾਹ ਨੇ ਕੋਈ ਨਾ ਕੋਈ ਕਲਾ ਵਰਤਾਏ, ਭਾਣਾ ਵਰਤਾਏ, ਪੰਥ ਦੀ ਚੜ੍ਹਦੀ ਕਲਾ ਹੋਣੀ ਹੋਣੀ ਹੈ।
ਹੂੰ ਹੂੰ ਰਹਿਣੀ ਉਹ ਹੈ।
ਅਸੀਂ ਆਪਣੇ ਪੁੱਤਰਾਂ ਨਾਲ ਪਿਆਰ ਕਰਦੇ ਹਾਂ, ਉਹਨੇ ਪੁੱਤ ਦੇ ਕੇ ਪੰਥ ਸਾਜਿਆ ਹੋਇਆ, ਉਹ ਕਿਵੇਂ ਕਮਜ਼ੋਰ ਹੋ ਸਕਦਾ?
ਬਿਲਕੁਲ ਠੀਕ ਹੈ,
ਕਦੀ ਵੀ ਨਹੀਂ ਹੋਊਗਾ। ਮੈਨੂੰ ਪੂਰਨ ਆਸ ਆ ਪੰਥ ਚੜ੍ਹਦੀ ਕਲਾ 'ਚ ਜ਼ਰੂਰ ਜਾਊਗਾ।
ਬਿਲਕੁਲ ਠੀਕ ਹੈ। ਸੋ ਜੇ ਛੋਟੇਪੁਰ ਸਾਹਿਬ ਦੀ ਗੱਲ ਨੂੰ ਆਪਾਂ ਵਿਚਾਰੀਏ ਤਾਂ ਮਨਮੋਹਨ ਵਾਰਸ ਦੇ ਇੱਕ ਗੀਤ ਦੀ ਤੁਕ ਯਾਦ ਆ ਰਹੀ ਹੈ ਕਿ ਚੜ੍ਹਦੀ ਕਲਾ 'ਚ ਪੰਥ ਖਾਲਸਾ ਢਾਵੇ ਢੇਰੀ ਨਾ। ਆਪਣੇ ਉੱਤੇ ਵੀ ਵਿੱਚ ਲੈ ਰਹੇ ਨੇ ਕਿ ਅੱਜ ਦੀ ਡੇਟ ਜੇ ਸਾਡੇ ਵਰਗੇ ਵੀ ਵਿਕਾਊ ਹੋ ਗਏ, ਪਰ ਤੁਸੀਂ ਕਹੋ ਵੀ ਇਹ ਪੰਥ ਖਾਲਸਾ ਕੌਮ ਸ਼੍ਰੋਮਣੀ ਅਕਾਲੀ ਦਲ ਦਾ ਪਤਨ ਹੋ ਜਾਏਗਾ, ਨਿਗਾਰ ਹੋ ਜਾਏਗਾ, ਉਹ ਦਿਨ ਕਦੇ ਆ ਨਹੀਂ ਸਕਦਾ। ਹਾਂ, ਹੁਣ ਜ਼ਰੂਰ ਉਹ ਮਾਹੌਲ ਵਕਤ ਚੱਲ ਰਿਹਾ ਕਿ ਦੇਰ ਆਏ ਦਰੁਸਤ ਆਏ। ਕਿੰਨੀ ਕੁ ਛੇਤੀ ਜਿਹੜਾ ਹੈ ਗਲਤੀਆਂ ਨੂੰ ਇਹਨਾਂ ਦੀ ਭੁੱਲ ਕੇ ਸੰਗਤ ਸਵੀਕਾਰ ਕਰਦੀ ਹੈ, ਇਹ ਦੇਖਣਾ ਬਾਕੀ ਰਹੇਗਾ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।